ਲੋਕ ਸਭਾ ਚੋਣਾਂ ਨੂੰ ਲੈ ਕੇ ਹੁਸ਼ਿਆਰਪੁਰ ਹਲਕਾ ਤੋਂ ਭਾਜਪਾ ਦੇ ਉਮੀਦਵਾਰ ਮੈਡਮ ਅਨੀਤਾ ਸੋਮ ਪ੍ਰਕਾਸ਼ ਵੱਲੋਂ ਫਗਵਾੜਾ ਦੇ ਸਮੂਹ ਭਾਜਪਾ ਵਰਕਰਾਂ ਨਾਲ ਅਹਿਮ ਮੀਟਿੰਗ ਕੀਤੀ ਗਈ, ਜਿਸ ਵਿੱਚ ਆਉਣ ਵਾਲੀਆਂ ਚੋਣਾਂ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਗਿਆ। ਇਸ ਮੀਟਿੰਗ ਬਾਰੇ ਗੱਲਬਾਤ ਕਰਦਿਆਂ ਅਨੀਤਾ ਸੋਮ ਪ੍ਰਕਾਸ਼ ਨੇ ਦੱਸਿਆ ਕਿ ਉਹਨਾਂ ਦੇ ਸਾਰੇ ਆਗੂਆਂ ਤੇ ਵਰਕਰਾਂ ਨੇ ਭਰੋਸਾ ਦਿੱਤਾ ਹੈ ਕਿ ਉਹ ਇਹਨਾਂ ਚੋਣਾਂ ਨੂੰ ਲੈ ਕੇ ਸਖਤ ਮਿਹਨਤ ਕਰਨਗੇ ਅਤੇ ਇੱਕ ਵਾਰ ਫਿਰ ਇਹ ਸੀਟ ਭਾਜਪਾ ਦੀ ਝੋਲੀ ਵਿੱਚ ਪਾਉਣਗੇ। ਉਹਨਾਂ ਕਿਹਾ ਕਿ ਇਹ ਚੋਣਾਂ ਭਾਜਪਾ ਦੀਆਂ ਚੋਣਾਂ ਨੇ। ਇਸ ਮੌਕੇ ਅਨੀਤਾ ਸੋਮ ਪ੍ਰਕਾਸ਼ ਨੇ ਪਹੁੰਚੇ ਹੋਏ ਸਾਰੇ ਆਗੂਆਂ ਤੇ ਵਰਕਰਾਂ ਦਾ ਦਿਲੋਂ ਧੰਨਵਾਦ ਕੀਤਾ। ਦੱਸ ਦਈਏ ਕਿ ਫਗਵਾੜਾ ਤੋਂ ਭਾਜਪਾ ਨੂੰ ਭਾਰੀ ਸਮਰਥਨ ਮਿਲ ਰਿਹਾ ਹੈ ਤੇ ਪਿੰਡਾਂ ਤੇ ਸ਼ਹਿਰਾਂ ਦੇ ਲੋਕ ਅਤੇ ਕਈ ਸਾਬਕਾ ਅਫਸਰ ਭਾਜਪਾ ਵਿੱਚ ਸ਼ਾਮਿਲ ਹੋ ਰਹੇ ਹਨ।
ਸਾਰੇ ਪਾਰਟੀ ਦੇ ਅਹੁਦੇਦਾਰ, ਕੌਂਸਲਰ, ਵਰਕਰ ਸਾਰਿਆਂ ਨੇ ਅਸੀਂ ਇੱਕ ਮੀਟਿੰਗ ਕੀਤੀ ਹੈ ਔਰ ਸਾਰਿਆਂ ਨੇ ਆਪਣੇ ਆਪਣੇ ਵਾਰਡ ਦੇ ਵਿੱਚ ਮਿਹਨਤ ਕਰਨ ਦਾ ਵਾਅਦਾ ਕੀਤਾ ਹੈ ਕਿ ਡਟ ਕੇ ਮਿਹਨਤ ਕਰੂਗੇ ਔਰ ਵੱਧ ਤੋਂ ਵੱਧ ਮਾਰਜਨ ਜਿਹੜਾ ਹੈ ਉਹ ਹਰ ਇੱਕ ਕੌਂਸਲਰ ਆਪਣੇ ਵਾਰਡ ਦੇ ਵਿੱਚੋਂ ਦਊਗਾ, ਕਿਉਂਕਿ ਇਹ ਭਾਰਤੀ ਜਨਤਾ ਪਾਰਟੀ ਦੀ ਇਲੈਕਸ਼ਨ ਹੈ। ਕੈਂਡੀਡੇਟ ਬਾਅਦ ਚ, ਪਾਰਟੀ ਪਹਿਲਾਂ, ਔਰ ਸਾਰੇ ਜਣੇ ਆਪਣੀ ਪਾਰਟੀ ਲਈ ਕੰਮ ਕਰਨ ਲਈ ਤਿਆਰ ਹੈ। ਸਾਰਿਆਂ 'ਚ ਖੁਸ਼ੀ ਦੀ ਲਹਿਰ ਹੈ ਔਰ ਸਾਰੇ ਖੁਸ਼ ਹੋ ਕੇ ਕੰਮ ਕਰਦੇ ਆ ਔਰ ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਜਿਹੜੇ ਸਾਰੇ ਜਣੇ ਮੈਨੂੰ ਸਹਿਯੋਗ ਕਰ ਰਹੇ ਆ ਤਾਂ ਕਿ ਅਸੀਂ ਇਹ ਇਲੈਕਸ਼ਨ ਜਿੱਤ ਕੇ ਜਿਹੜੀ ਆ ਮੋਦੀ ਜੀ ਦੀ ਝੋਲੀ ਵਿੱਚ ਪਾਈਏ। ਹੁਸ਼ਿਆਰਪੁਰ ਹਲਕੇ 'ਚ ਬਹੁਤ ਆਸਾਂ ਹੁੰਦੀਆਂ ਸਾਰਿਆਂ ਨੂੰ ਕਿ ਇਹ ਬੀਜੇਪੀ ਦਾ ਇਲਾਕਾ ਹੈ ਔਰ ਅਸੀਂ ਵੀ ਇਹੀ ਮੰਨ ਕੇ ਚੱਲਦੇ ਹਾਂ ਕਿ ਇਹ ਇਲੈਕਸ਼ਨ ਅਸੀਂ ਜਿੱਤ ਕੇ ਮੋਦੀ ਜੀ ਦੀ ਝੋਲੀ ਦੇ ਵਿੱਚ ਪਾ ਕੇ ਦੇਸ਼ ਦੀ ਤਰੱਕੀ ਦੇ ਵਿੱਚ ਯੋਗਦਾਨ ਪਾਉਣਾ ਆ।
ਫਗਵਾੜੇ ਦੀ ਗੱਲ ਕਰੀਏ, ਫਗਵਾੜੇ ਦੇ ਵਿੱਚ ਹਰ ਵਾਰਡ 'ਚ, ਕਈ ਵਾਰਡ ਛੋਟੇ ਆ, ਕੋਈ ਵੱਡਾ ਹੈ, ਹਰ ਇੱਕ ਵਿਅਕਤੀ ਨੂੰ ਅਸੀਂ ਟੱਚ ਕਰਨਾ। ਔਰ ਅਗਲੀ ਜਦੋਂ ਸਿਟਿੰਗ ਕਰੀਏ ਇਹਨਾਂ ਦੇ ਕਰਨ ਤੋਂ ਬਾਅਦ ਇੱਕ ਵਾਰਡ ਮੈਂ ਕਿਹਾ 2 ਜਾਂ 3 ਦਿਨ 'ਚ ਹੁੰਦਾ,
ਹਾਂਜੀ।
2 ਦਿਨ ਰੱਖ ਲਓ ਜਾਂ 3 ਦਿਨ। ਆਪਾਂ ਅੱਜ ਦੇ ਤੋਂ ਬਾਅਦ ਆਪਣਾ ਆਪਣਾ ਵਾਰਡ ਕਰਕੇ ਦੇਖੋ, ਇਹ ਵਾਰਡ ਨੂੰ ਫਾਹਾ ਨਹੀਂ ਵੱਢਣਾ, ਇੱਕ ਘਰ ਜਾ ਕੇ ਉੱਥੇ ਪੁੱਛ ਕੇ ਉੱਥੇ ਕਿੰਨੇ ਵੋਟਾਂ ਹੈਗੀਆਂ ਉਸ ਘਰ 'ਚ ਔਰ ਉਹਦਾ ਸਾਨੂੰ ਕੀ ਟ੍ਰੈਂਡ ਲੱਗਦਾ, ਰਿਸਪੌਂਸ ਤੋਂ ਵੀ ਤੁਹਾਨੂੰ ਪਤਾ ਲੱਗਣਾ ਤੇ ਤੁਹਾਨੂੰ ਵੈਸੇ ਵੀ ਨੌਲੇਜ ਆਪਣੇ ਵਾਰਡ ਦਾ ਪਤਾ ਹੁੰਦਾ, ਆਪਣੇ ਰਿਸਪੌਂਸ ਤੋਂ ਵੀ ਪਤਾ ਲੱਗਣਾ। ਇੱਕ ਤਾਂ ਰਾਮ ਮੰਦਿਰ ਦੀ ਗੱਲ ਹਰ ਇੱਕ ਨੂੰ ਦੱਸ ਕਹਿਣੀ ਹੈ, ਉਹਨੂੰ ਮੁਬਾਰਕਬਾਦ ਦੇਣੀ ਹੈ, ਬਹੁਤ ਵਧੀਆ ਬਣ ਗਿਆ। ਤੇ ਇੱਕ ਜਿਹੜੇ ਸਾਡੇ ਕੰਮ ਹੋਏ ਇਹਨਾਂ ਦੀ ਗੱਲ ਕਰਨੀ ਹੈ, ਮੋਦੀ ਜੀ ਦੀ ਅਚੀਵਮੈਂਟ ਦੀ ਗੱਲ ਕਰਨੀ ਹੈ, ਭਾਰਤ ਵਰਸ਼ ਦੀ ਗੱਲ ਕਰਨੀ ਹੈ। ਇਸ ਸਿਲਸਿਲੇ 'ਚ ਕਈ ਬੰਦੇ ਨਾਰਾਜ਼ ਵੀ ਹੋ ਸਕਦੇ, ਮੇਰੇ ਨਾਲ ਰੁੱਸਿਆ ਹੋ ਸਕਦਾ, ਕੋਈ ਮੰਡਲ ਪ੍ਰਧਾਨ ਨਾਲ ਰੁੱਸਿਆ ਹੋ ਸਕਦਾ, ਕਿਸੇ ਨਾਲ ਰੁੱਸਿਆ ਹੋ ਸਕਦਾ। ਉਹਨਾਂ ਨੂੰ ਵੀ ਆਪਾਂ ਨੇੜਤਾ ਦੀ ਗੱਲ ਕਰਨੀ ਹੈ। ਕਿਸੇ ਨੂੰ ਜਿਹੜੀ ਗੱਲ ਸਾਡੇ ਕਈ ਵਾਰ ਕਰਦੇ ਟਿਚਕਰ ਨਾਲ ਗੱਲ ਕਰ ਦਿੰਦੇ ਆ, ਜੇ ਕੋਈ ਆ ਗਿਆ, ਤੂੰ ਹੁਣ ਕਿੱਧਰੋਂ ਆ ਗਿਆ, ਤੇਰਾ ਅੱਗੇ ਤਾਂ ਦੇਖਿਆ ਨਹੀਂ 3 ਸਾਲ, ਇੱਦਾਂ ਦੀ ਗੱਲ ਕਿਸੇ ਨੂੰ ਕਹਿਣੀ ਨਹੀਂ, ਚੁੱਭਵੀਂ ਗੱਲ ਨਹੀਂ ਕਿਸੇ ਨੂੰ ਕਹਿਣੀ।
ਜੋ ਵੀ ਗੱਲ ਕਰਾਂਗੇ, ਅਗਲੇ ਦਾ ਮਨ ਟੁੱਟਦਾ ਹੈ। ਹਰ ਇੱਕ ਦਾ ਸਤਿਕਾਰ ਕਰੋ, ਹਰ ਇੱਕ ਦਾ ਰਿਸਪੈਕਟ ਕਰੋ। ਕੋਈ ਬੰਦਾ ਜਿਹੜਾ ਤੁਹਾਨੂੰ ਲੱਗਦਾ, ਹੋ ਸਕਦਾ ਮੇਰੇ ਮੂੰਹ ਤੇ ਨਾ ਕਹਿੰਦਾ, ਮੇਰੇ ਪਿੱਠ ਪਿੱਛੇ ਕਹਿੰਦਾ ਹੋਵੇ ਸਾਡੀ ਸਾਡਾ ਨਾ ਆਹ ਕੰਮ ਨਹੀਂ ਹੋਇਆ, ਜਾਂ ਮੈਨੂੰ ਦੱਸਣਾ ਜ਼ਰੂਰ, ਤਾਂ ਕਿ ਉਹਨੂੰ ਸ਼ਾਂਤ ਕਰੀਏ ਔਰ ਉਹਨੂੰ ਅੱਗੇ ਨੂੰ ਦੱਸੀਏ ਵੀ ਤੇਰੇ ਕੰਮ ਜਿਹੜੇ ਵੀ ਹੋਣ ਵਾਲੇ ਅਸੀਂ ਕਰਾਂਗੇ। 100% ਕੰਮ ਕਿਸੇ ਦਾ ਵੀ ਨਹੀਂ ਹੁੰਦਾ। 100% ਤਾਂ ਮੋਦੀ ਸਾਹਿਬ ਕਹਿਣ ਆਹ ਕਰਨਾ, ਉਹਦੇ ਨਹੀਂ ਹੁੰਦੇ, ਕੋਈ ਕੰਮ ਰਹਿ ਜਾਂਦੇ ਆ। ਕੋਸ਼ਿਸ਼ ਕਰੀਦੇ ਆ ਇਹ ਜਿਹੜੀ ਗੱਲਾਂ ਕਰਨ ਦੀ, ਕੰਮ ਕਰਨ ਦੀ, ਜਿਹੜੇ ਵਿਕਾਸ ਦੇ ਕੰਮ ਕਰਨ ਦੀ ਕੋਸ਼ਿਸ਼ ਤਾਂ ਵਾਰ-ਵਾਰ ਕਰਦੇ ਆ। ਔਰ ਇਸ ਗੱਲ ਦੀ ਸੰਤੁਸ਼ਟੀ ਹੈ, ਬਹੁਤ ਕੁਝ ਹੋਇਆ ਵੀ ਹੈ, ਫਗਵਾੜੇ ਦਾ ਬਹੁਤ ਕੁਝ ਹੋਇਆ।
ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।